ਉੱਥੇ ਹਾਂ
ਇੱਥੇ ਜੇ।
ਹਾਂਜੀ ਦੋਸਤੋ, ਅੱਜ ਆਪਣੀ ਐਮ ਉਨੱਤੀ ਵਾਲੀ ਝੋਟੀ ਨੂੰ ਕਰਾ ਰਹੇ ਸੀ ਆਪਾਂ ਦੁੱਧ ਨਵੇਂ ਤੇ ਦੁੱਧ ਰਲਾਉਣ ਦੇ ਉਪਰੰਤ ਜਿਹੜਾ ਆਪਣੇ ਤਾਜੇ ਤੋਂ ਜ਼ੋਰ ਵੱਜਣ ਕਰਕੇ ਮੱਝ ਦੀ ਜਿਹੜੀ ਛਾਂਪ ਲੈ ਗਈ। ਸੋ ਦੇਖਦੇ ਆਂ ਵੀ ਕਿਵੇਂ ਚੜਾਉਂਦੇ ਨੇ ਛਾਂਪ ਨੂੰ। ਤੁਸੀਂ ਦੇਖ ਸਕਦੇ ਹੋ ਹੁਣ ਉਹ ਪਿਆ ਸੱਤਰ ਪੰਜ ਸਤੱਤਰ ਦਾ ਬੱਚਾ ਆਪਣਾ ਘਰੇ ਰੱਖਿਆ ਹੋਇਆ ਮਾਲੀ, ਉਹ ਚੰਗੇ ਰਿਕਾਰਡ ਵਾਲਾ ਉਹ ਵੀ, ਤੇ ਇਹ ਵੀ ਚੰਗੇ ਰਿਕਾਰਡ ਦੀ ਝੋਟੀ ਸੀ। ਪਹਿਲੇ ਸੂਏ ਤੇਰਾਂ ਲੀਟਰ ਦੁੱਧ ਕੱਢ ਗਈ ਜੀ ਇਹ। ਦੇਖਦੇ ਆਂ ਵੀ ਛਾਂਪ ਦਾ ਕੀ ਸਿਸਟਮ ਹੈ ਤੇ ਕਿੰਨੇ ਟਾਈਮ ਦੇ ਵਿੱਚ ਚੜਾਉਂਦੇ ਨੇ ਤੇ ਕੀ ਕੀ ਪ੍ਰੋਜੈਕਟ ਆ। ਲਓ ਜੀ, ਦੇਗੀ ਲੋਹੇ ਦੇ ਪਤੀਲੇ ਦੇ ਵਿੱਚ ਪਾ ਲਿਆ ਡੀਜ਼ਲ ਤੇਲ। ਆ ਸਰੋਂ ਦੇ ਤੇਲ ਦੀ ਲੋੜ ਆ ਹੈ?
ਹੋਰ
ਆਜੋ ਜੀ। ਲਓ ਜੀ, ਦੇਖੋ, ਪੱਖਾ ਬੰਦ ਕਰਨਾ ਜੀ।
ਇਹਨੂੰ ਪਰਾਂ ਕਰ।
ਗਿੱਟਾ ਵੀ ਹੋ ਗਿਆ ਨਾਲ, ਜ਼ੋਰ ਮਾਰ ਗਿਆ ਇੱਕ ਲੱਖ ਝੋਟਾ।
ਹਾਂ ਹਾਂ, ਆ ਗਿੱਟਾ ਕਿੱਥੇ ਹੈ?
ਨਾ ਨਾ, ਗਿੱਟਾ ਤਾਂ ਥੱਲੇ
ਲੱਤਾਂ ਦਾ ਥੱਲੇ ਲੱਗਾ।
ਇਹ ਚੂੜਾ ਉੱਥੇ ਹਾਂ, ਕੋਈ ਤਾਂ ਕੋਈ ਤਾਂ
ਇੱਥੇ ਜੇ।
ਸਮਾਰ ਕੇ ਬੋਲਦਾ।
ਉਹਨਾਂ ਦੇ ਮਰ ਜਾ।
ਡੱਬੀ ਨਹੀਂ ਤਾਂ ਥਾਂ ਚੱਕ।
ਚਾਹ ਕਿੱਧਰ ਗਿਆ ਓਏ?
ਉਹ ਉੱਥੇ ਪਈ ਉਹ ਪਤੀਲੇ 'ਚ। ਲਓ ਜੀ,
ਇੱਧਰ ਆ ਤੂੰ, ਫੇਰ ਇੱਧਰ ਕਰੀ
ਇੱਧਰ ਆ।
ਇਹਨੂੰ ਕਹਿੰਦਾ ਮੁੰਡੇ ਨੂੰ ਫੇਰ ਕਰੀ ਤੂੰ ਫਿਰ।
ਮੈਨੂੰ ਕਹਿੰਦਾ
ਹੇ
ਇਹਨੂੰ ਪੂਛ ਫੜ ਲਾ ਚੱਲ, ਫੇਰ ਕਰੀ ਇਹ ਤੂੰ ਕੰਮ।
ਲੈ ਪੂਛ ਫੜ ਲੈਂਦੇ ਆਪਾਂ।
ਲੈ ਪੀਲਾ ਲਿਆ ਕਰ।
ਦਿਲ ਸਿੰਘ
ਮਾਰ ਸੀ ਫਿਰ ਵਿੱਚ।
ਸੀਖ ਮਾਰ ਦੇ।
ਚੱਲ ਵੀ ਆ ਤੇ ਉਰੇ ਆ, ਤੇਲ ਧਰ ਦੇ ਤੂੰ।
ਆਪਣੀ
ਚੱਕ ਕੇ ਤਾਂ ਹਾਂ ਚੱਕੀ ਚੱਲ, ਹਾਂ ਮਰ ਚੱਲ ਜੂਗਾ। ਚੱਕ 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 ਚੱਕ। ਹਾਂ, ਚੱਕੀ ਚੱਲ ਮਾਰ ਝੂਟਾ।
ਦੁੱਧ ਦਿੰਦੀ ਸੀ ਇਹ ਪੱਟਾ ਤਾਂ ਨਹੀਂ ਹੁੰਦਾ।
ਹੂੰ
ਹੂੰ।
ਹੈਂ, ਪੱਟਿਆ ਨਹੀਂ ਜਾਂਦਾ।
ਹਾਂ,
ਚੱਕ ਦੇ ਚੱਕ ਦੇ ਚੱਕ ਦੇ ਚੱਕ ਦੇ ਚੱਕ ਦੇ ਚੱਕ ਦੇ।
ਫਿਰ ਚੌਕ ਦਾ ਦੀ
ਤੂੰ ਫੜ ਕੇ ਰੱਖ।
ਪੂਛ ਤਾਂ ਫੜੀ ਹੋਈ ਆ ਆਪਣੀ।
ਹਾਂ, ਬਣੇ ਬਣਾ ਲਈ।
ਚੱਕ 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 ਚੱਕ।
ਹੁਣ ਨਹੀਂ ਹਲਦਾ।
ਉਹਦਾ ਮਾਰ ਕੇ ਉਹ ਮਾਰਨ
ਕੁਛ ਨਹੀਂ ਕਹਿੰਦੀ।
ਧੱਕਦਾ ਕਰ ਪੂਰਾ।
ਆਟਾ ਜਲਾ ਦੇ, ਚੱਕ ਦੇ ਪੂਰਾ। ਇਧਰ ਆ ਇਹਨੂੰ।
ਅੱਜ ਤਾਂ ਹੁਣ ਤਾਂ ਹੁਣ।
ਇਧਰ ਆ ਇਹਨੂੰ, ਇਹਨੂੰ ਚੱਕ, ਚੱਕ ਦੇ, ਚੱਕ ਦੇ, ਚੱਕ ਦੇ ਨਾਲ, ਚੱਕ ਦੇ ਤਾਂ ਚੱਕ ਦੇ, ਚੱਕ ਦੇ।
ਇੱਕੇ ਲੱਗਦੇ ਧੱਕਣਾ।
ਆਹ ਚੱਕ ਦੇ ਜ਼ੋਰ ਨਾਲ।
ਤੂੰ ਧੱਕੇ ਹੋਏ ਫਿਰਦੀ ਬਾ।
ਆ ਆ ਮੈਂ ਵੜਦਾ, ਮੈਂ ਕਰਦਾ ਹੁੰਦਾ ਹੱਲਾ।
ਪੱਟ ਹੁਣ।
ਲਓ ਜੀ, ਇੰਨਾ ਉੱਤੇ ਆ ਗਿਆ।
ਡੱਬੀ ਕਿਉਂ ਸੁੱਟਦਾ ਯਾਰ? ਜਮੀ ਥੱਕਿਆ ਪਿਆ।
ਡੱਬੀ ਤਾਂ ਫਿਰ ਖਰਾਬ ਹੋ ਜੂ।
ਖਰਾਬ ਕਿਉਂ ਹੋ ਜੀ?
ਆ ਲਓ ਜੀ।
ਮੱਚਣੀ ਨਹੀਂ।
ਲਓ ਜੀ, ਦੂਜੀ ਵਾਰੀ। ਲਓ ਜੀ, ਫਾਈਨਲੀ ਚੜ ਚੁੱਕੀ ਹੈ ਸ਼ਾਂਪ, ਇੱਕੋ ਜਿਹੀਆਂ ਹੋ ਗਈਆਂ, ਤੁਸੀਂ ਦੇਖ ਸਕਦੇ ਹੋ। ਸੋ ਦਲੀਪ ਸਿੰਘ ਜੀ, ਪਿੰਡ ਮੰਡੇਰ, ਜ਼ਿਲ੍ਹਾ ਨੂੰ ਸੰਗਰੂਰ ਪੈ ਜਾਂਦਾ ਤੇ ਲੌਂਗੋਵਾਲ ਦੇ ਬਿਲਕੁਲ ਨਾਲ ਆ। ਤੇ ਜੇ ਕਿਸੇ ਨੇ ਅਹ, ਕਿਸੇ ਵੀ ਪਸ਼ੂ ਦਾ ਇਲਾਜ ਕਰਵਾਉਣਾ ਹੋਵੇ ਤਾਂ ਇਹਨਾਂ ਤੋਂ ਕਰਵਾ ਸਕਦੇ ਹੋ। ਹੱਡ, ਗੋਡੇ, ਪੈਰ, ਜਿ- ਜਿਸ ਕਿਸੇ ਤਰ੍ਹਾਂ ਦਾ ਵੀ, ਬੰਦਿਆਂ ਦਾ ਵੀ ਤੇ ਪਸ਼ੂਆਂ ਦਾ ਵੀ, ਪੂਰੇ ਪੱਕੇ ਵੈਦ ਨੇ ਜੀ। ਸੋ ਕਰ ਦਿਓ ਵੀਡੀਓ ਸ਼ੇਅਰ ਜੇ ਚੰਗੀ ਲੱਗੀ ਤਾਂ ਜੀ।